ਇੱਕ ਨੰਬਰ ਜਿਹੜਾ ਨਾ ਉਹਦੇ ਅਧਿਸ਼ਲਾਕ ਅਧਿਸ਼ਲਾਕ ਆ। ਕੰਮ ਤੋਂ ਬਣਾ। ਯਾਰ ਭੰਟਾ ਅੱਗ ਲੱਗ ਗਿਆ ਅੱਗੇ ਜਾ ਗਿਆ ਯਾਰ। ਮਾਇਰ ਕਰ ਜੇ ਤੱਕ ਡੰਗਾ ਟੁੱਟਣੇ ਆ ਜਾਓ। ਡੰਗੇ ਦੇ ਉੱਪਰ ਪਾਣੀ ਆ ਗਿਆ। ਸਾਰਿਆਂ ਤੁੰਗੀ ਕਰਿਆ ਓਏ। ਵਲ ਬਲ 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 ਵਾਹਿਗੁਰੂ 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 ਪਤਾ ਪਉ ਗਵਾਣਾ ਪਿਰੋਤਾਂ ਪਲਗਰ ਹੁਣ ਥੜਿਆ 988 ਤੋਂ 1988 ਦਾ ਰਹਿ ਗਿਆ 2 ਫੁੱਟ ਥੱਲੇ ਬਾਕੀ ਪੂਰਾ

ਆਲੀ ਕੰਦ ਦੇ ਪਣੀ ਚੜ ਗਿਆ ਨਖੇ ਵਾਲੀ ਦੇ ਹੋ ਮੈਗਾ ਆ ਲੈ ਪਾ ਲੈ ਪੇ ਨੂੰ ਮੂ ਮੂ ਮਾਣੀ ਓਏ ਬਤਾ ਤੁਹ ਕੁਛ ਹੈਗਾ ਫੱਟਾ ਦੇ ਬਾਬੇ ਦੇ ਰਿਆ ਪ੍ਰਸ਼ਾਦ ਬਣੇ ਓ ਪ੍ਰਸ਼ਾਦ ਲਿਆ ਫੱਟਾ ਦੇ ਗੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਓ ਪਾ ਓ ਦੇ ਓਏ